ਪਵਿੱਤਰ ਮੁਬਾਰਕ ਹਜ਼ੂਰੀ ਦੇ ਅੰਦਰ ਸੁਭਾਏਮਾਨ ਗੁਰੂ ਕੇ ਸਵਾਰੇ ਅਤੀ ਸਤਿਕਾਰਯੋਗ ਸਤਸੰਗੀ ਜਨੋ, ਅਦਬ ਸਤਿਕਾਰ ਸਹਿਤ ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਰਹੀ ਲੜੀਵਾਰ ਪਾਵਨ Gurbani ਦੀ ਵਿਚਾਰ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਸ਼ਬਦ, ਜਿਸ ਲੜੀ ਦੀ ਵਿਚਾਰ ਕਰਦਿਆਂ ਅਸੀਂ ਵੱਖ-ਵੱਖ ਰਾਗਾਂ ਦੀ ਵਿਚਾਰ ਕੀਤੀ। ਕੱਲ ਤੋਂ ਅਸੀਂ ਜੈਤਸਰੀ ਰਾਗ ਸਤਿਗੁਰੂ ਪਾਤਸ਼ਾਹ ਜੀ ਦੀ ਪਾਵਨ Gurbani ਦੇ ਵਿਚਾਰ ਆਰੰਭ ਕੀਤੀ ਸੀ। ਜੈਤਸਰੀ ਰਾਗ ਦੇ ਦੂਜੇ ਸ਼ਬਦ ਦਾ ਪਾਠ ਆਪ ਸੰਗਤਾਂ ਨੇ ਰਲ ਮਿਲ ਕੇ ਕੀਤਾ ਹੈ। ਸਤਿਗੁਰੂ ਨੇ ਜੋ ਸੁਚੱਜਾ ਗਿਆਨ ਪਾਵਨ ਸ਼ਬਦ ਦੇ ਵਿੱਚ ਬਖਸ਼ਿਸ਼ ਕੀਤਾ, ਜੈਤਸਰੀ ਮਹਿਲਾ ਨੌਵਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਜੈਤਸਰੀ ਰਾਗ ਦਾ ਇਹ ਪਾਵਨ ਸ਼ਬਦ, ਹਰ ਜੂ ਰਾਖ ਲੇਹੁ ਪਤ ਮੇਰੀ। ਭਾਵੇਂ ਕਿ ਬੜੀ ਵਾਰ ਅਸੀਂ ਲਫ਼ਜ਼ ਸਤਿਗੁਰੂ ਦੀ ਬਾਣੀ ਦੇ ਵਿੱਚ ਹਰ ਜੀ ਪੜ੍ਹਦੇ ਹਾਂ, ਹਰ ਰੱਬ ਦੇ ਵਾਸਤੇ ਜੀ ਜਿਹੜਾ ਹੈ ਉਹ ਸਨਮਾਨਜਨਕ ਹੋ ਗਿਆ। ਹੁਣ ਇੱਥੇ ਸਤਿਗੁਰੂ ਨੇ ਜੂ ਲਫ਼ਜ਼ ਵਰਤਿਆ, ਇਹਦਾ ਅਰਥ ਵੀ ਜਿਹੜਾ ਹੋਏਗਾ ਉਹ ਜੀ ਹੀ ਹੋਏਗਾ। ਸਾਹਿਬ ਨੇ ਕਿਰਪਾ ਕੀਤੀ, ਹਰ ਜੂ ਰਾਖ ਲੇਹੁ ਪਤ ਮੇਰੀ। ਹੁਣ ਇਹ ਜੇ ਸਿੱਧੇ ਜੇ ਅਰਥ ਹੋਏ, ਰੱਬ ਜੀ ਮੇਰੀ ਇੱਜ਼ਤ ਰੱਖ ਲਓ, ਰੱਬ ਜੀ ਮੇਰੀ ਪੱਤ ਰੱਖ ਲਓ, ਕਾਹਦੇ ਵਾਸਤੇ, ਕੀ ਕਰਤਾ ਇਹੋ ਜਿਹਾ? ਫਿਰ ਸਤਿਗੁਰੂ ਨੇ ਅੱਗੇ ਜ਼ਿਕਰ ਕੀਤਾ, ਜਮ ਕੋ ਤਰਾਸ ਭਇਓ ਉਰ ਅੰਤਰ। ਮਹਾਰਾਜ ਮੇਰੇ ਅੰਦਰ ਨਾ ਮੌਤ ਦਾ ਡਰ ਹੈ। ਸਰਨ ਗਈ ਕਿਰਪਾ ਨਿਧ ਤੇਰੀ। ਹੁਣ ਜਿਹੜਾ ਪਹਿਲਾ ਰਹਾਉ ਵਾਲਾ ਪਦਾ, ਇਹਦਾ ਸਿੱਧਾ ਜਿਹਾ ਇੱਕ ਅਰਥ ਸਾਡੇ ਸਾਹਮਣੇ ਆਇਆ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਉੱਤਮ ਪੁਰਸ਼ ਦੇ ਰੂਪ ਦੇ ਵਿੱਚ ਆਪਣੇ ਉੱਪਰ ਗੱਲ ਢੁਕਾ ਕੇ ਸਾਨੂੰ ਇਹ ਗੱਲ ਸਮਝਾ ਰਿਹਾ, ਰੱਬ ਜੀ ਮੇਰੀ ਇੱਜ਼ਤ ਰੱਖ ਲਓ, ਮੇਰੀ ਪੱਤ ਰੱਖ ਲਓ, ਮੈਨੂੰ ਮੌਤ ਦਾ ਬੜਾ ਡਰ ਹੈ। ਮੌਤ ਦੇ ਡਰ ਕਰਕੇ ਤੁਹਾਡੀ ਸ਼ਰਨ ਫੜੀ ਹੈ, ਕਿਰਪਾ ਕਰੋ ਜਿਹੜਾ ਅੰਦਰ ਦਾ ਸਹਿਮ ਹੈ ਨਾ ਇਹ ਖਤਮ ਹੋ ਜਾਏ। ਇਹਦੇ ਨਾਲ ਦਾ ਹੂਬਹੂ ਵਿਚਾਰ ਅਸੀਂ ਪਿਛਲੇ ਧਨਾਸਰੀ ਰਾਗ ਦੇ ਵਿੱਚ ਵੀ ਇੱਕ ਸ਼ਬਦ ਵਿਚਾਰਿਆ, ਜਿੱਥੇ ਸਤਿਗੁਰੂ ਨੇ ਇਹ ਜ਼ਿਕਰ ਕੀਤਾ ਸੀ, ਮੈਂ ਪਾਪ ਬੜੇ ਕੀਤੇ ਮਹਾਰਾਜ, ਮੇਰਾ ਬਣੇਗਾ ਕੀ?
ਬੜੇ ਗੁਨਾਹ ਕੀਤੇ, ਬੜਾ ਕੁਝ ਕੀਤਾ, ਕੀ ਬਣੇਗਾ? ਨਾ ਭਗਤੀ ਕੀਤੀ, ਨਾ ਕੋਈ ਚੰਗਾ ਕੀਤਾ, ਕੀ ਹੋਏਗਾ? ਸਤਿਗੁਰੂ ਨੇ ਉਹ ਗਿਆਨ ਸਾਡੇ ਸਾਹਮਣੇ ਰੱਖਿਆ, ਮੌਤ ਦਾ ਡਰ। ਇੱਕ ਸ਼ਬਦ ਨਾ ਭਗਤ ਕਬੀਰ ਸਾਹਿਬ ਜੀ ਦਾ, ਉਹਨੂੰ ਨਾਲ ਜੋੜੀਏ, ਵਿਸ਼ੇ ਨਾਲ ਸੰਬੰਧਿਤ ਹੈ, ਗੱਲ ਸਮਝਣੀ ਸੌਖੀ ਹੋਏਗੀ। ਭਗਤ ਕਬੀਰ ਸਾਹਿਬ ਜੀ ਦੀ ਜਦੋਂ ਸ਼ਬਦਾਂ ਦੀ ਲੜੀ ਅਸੀਂ ਵਿਚਾਰੀ ਸੀ, ਉਸੇ ਲੜੀ ਦੇ ਵਿੱਚ ਅਸੀਂ ਸ਼ਬਦ ਵਿਚਾਰਿਆ ਸੀ। ਭਗਤ ਕਬੀਰ ਸਾਹਿਬ ਨੇ ਜ਼ਿਕਰ ਕੀਤਾ, ਥਰ ਹਰ ਕੰਪੈ ਬਾਲਾ ਜੀਉ, ਨਾ ਜਾਣੋ ਕਿਆ ਕਰਸੀ ਪੀਓ। ਭਗਤ ਕਬੀਰ ਸਾਹਿਬ ਕਹਿੰਦੇ ਮੇਰੀ ਜਿਹੜੀ ਬਾਲੜੀ ਜਿੰਦ ਹੈ ਨਾ, ਉਹ ਡਰ ਰਹੀ ਹੈ, ਸਹਿਮੀ ਪਈ ਹੈ। ਕਿਉਂ? ਕਿਸ ਚੀਜ਼ ਦਾ ਡਰ ਹੈ? ਥਰ ਹਰ ਕੰਪੈ ਬਾਲਾ ਜੀਓ, ਮੇਰੀ ਅੰਦਰ ਦੀ ਜਿੰਦ ਡਰੀ ਪਈ ਹੈ ਤੇ ਡਰ ਇਸ ਗੱਲ ਦਾ ਪਤਾ ਨਹੀਂ ਰੱਬ ਨੇ ਕੀ ਕਰਨਾ ਹੈ, ਕੀ ਬਣੇਗਾ ਮੇਰਾ। ਸਤ ਸੰਗਤ, ਇਹ ਡਰ ਪੈਦਾ ਹੋਣਾ ਬੜਾ ਜ਼ਰੂਰੀ ਹੈ। ਜਦੋਂ ਸਤਿਗੁਰੂ ਨੇ ਇੱਕ ਬਚਨ ਅਸੀਂ ਵਿਚਾਰਿਆ ਸੀ, ਜਿੱਥੇ ਮਹਾਰਾਜ ਕਹਿੰਦੇ ਨਰ ਅਚੇਤ ਪਾਪ ਤੇ ਡਰ ਰੇ। ਬੰਦਿਆ ਤੂੰ ਸੋਚਦਾ ਨਹੀਂ ਇਸ ਬਾਰੇ, ਅਚੇਤ ਹੋਇਆ ਪਿਆ, ਪਰ ਤੂੰ ਪਾਪ ਤੋਂ ਡਰਿਆ ਕਰ। ਤੇ ਕਿਉਂ ਡਰਨਾ? ਤੇ ਉਹ ਭਗਤ ਕਬੀਰ ਸਾਹਿਬ ਜੀ ਕਹਿੰਦੇ ਥਰ ਹਰ ਕੰਪੈ ਬਾਲਾ ਜੀਓ, ਨਾ ਜਾਣੋ ਕਿਛ ਕਰਸੀ ਪੀਓ। ਪਤਾ ਨਹੀਂ ਰੱਬ ਨੇ ਮੇਰਾ ਕਰਨਾ ਕੀ ਹੈ। ਰੈਨ ਗਈ ਮਤ ਦਿਨ ਭੀ ਜਾਏ, ਭਵਰ ਗਏ ਬਗ ਬੈਠੇ ਆਏ। ਰੈਨ ਗਈ, ਰਾਤ ਚਲੀ ਗਈ, ਦਿਨ ਨੇ ਵੀ ਚਲੇ ਜਾਣਾ। ਰਾਤ ਦਾ ਅਰਥ ਇੱਥੇ ਜਵਾਨੀ, ਦਿਨ ਬੁਢੇਪਾ। ਭਵਰ ਗਏ ਬਗ ਬੈਠੇ ਆਏ, ਕਾਲੇ ਚਲੇ ਗਏ ਤੇ ਚਿੱਟੇ ਆ ਗਏ। ਇਹ ਡਰ ਹੈ। ਸਤਿਗੁਰੂ ਨੇ ਨਾ ਇਹ ਵੀ ਕਿਹਾ, ਮਹਾਰਾਜ ਕਹਿੰਦੇ ਇਹ ਵੀ ਇੱਕ ਰੱਬ ਦਾ ਮੈਸੇਜ ਹੈ। ਕਾਲੇ ਜਾਣਾ ਚਿੱਟੇ ਆਣਾ, ਇਹ ਰੱਬ ਦਾ ਮੈਸੇਜ ਹੈ। ਬਾਬਾ ਫਰੀਦ ਸਾਹਿਬ ਦਾ ਬਚਨ ਅਸੀਂ ਵਿਚਾਰਨੇ ਨਾ, ਬਾਬਾ ਫਰੀਦ ਸਾਹਿਬ ਕਹਿੰਦੇ ਦੇਖ ਫਰੀਦਾ ਜੇ ਥੀਆ ਦਾੜੀ ਹੋਈ ਭੂਰ, ਅੱਗੋਂ ਨੇੜਾ ਆਇਆ ਪਿੱਛਾ ਰਹਿਆ ਦੂਰ। ਵੀ ਦਾੜੀ ਚਿੱਟੀ ਹੁੰਦੀ ਜਾ ਰਹੀ ਹੈ, ਵਾਲ ਚਿੱਟੇ ਹੁੰਦੇ ਜਾ ਰਹੇ ਹੈ, ਇਹਦਾ ਮਤਲਬ ਇਹ ਹੈ ਵੀ ਅੱਗੋਂ ਨੇੜਾ ਆ ਗਿਆ, ਸਫ਼ਰ ਥੋੜਾ ਜਿਹਾ ਰਹਿ ਗਿਆ ਤੇ ਪਿੱਛੇ ਮੁੜ ਕੇ ਵੇਖ ਬੜਾ ਦੂਰ ਰਹਿ ਗਿਆ। ਹੁਣ ਇੱਥੇ ਦੂਰ ਦਾ ਅਰਥ ਵੀ ਸਮਾਂ ਮੁੱਕ ਗਿਆ ਤੇ ਪੱਲੇ ਕੁਝ ਵੀ ਨਹੀਂ, ਇਸ ਗੱਲ ਦਾ ਡਰ ਹੈ।
ਵੀ ਮੌਤ ਤੇ ਸਾਰਿਆਂ ਨੂੰ ਹੀ ਆਉਣੀ ਹੈ, ਪਰ ਜਦੋਂ ਅਸੀਂ ਆਪਣੇ ਜੀਵਨ ਦੀ ਗੱਲ ਕਰਨੇ ਆ ਜਾਂ ਅਸੀਂ ਜਿਹੜੇ ਗੁਰਸਿੱਖ ਕਮਾਈ ਵਾਲੇ ਨੇ ਉਹਨਾਂ ਦੀ ਗੱਲ ਕਰਨੇ ਆ, ਤੇ ਦੋਵਾਂ ਦੇ ਵਿੱਚ ਅੰਤਰ ਕੀ ਆ? ਉਹ ਮੌਤ ਤੋਂ ਘਬਰਾਉਂਦੇ ਨਹੀਂ, ਅਸੀਂ ਨਾਂ ਤੋਂ ਡਰਦੇ ਆ। ਇਹ ਮੈਂ ਕਈ ਵਾਰ ਸਮਝਦਾ ਇਹ ਸਿਰਫ ਉਦਾਂ ਦੀ ਗੱਲ ਹੈ। ਇੱਕ ਬੱਚਾ ਕਲਾਸ ਦੇ ਵਿੱਚ ਜਦੋਂ ਜਾ ਕੇ ਬੈਠਾ, ਉਹ ਨਿਡਰ ਹੋ ਕੇ ਬੈਠਾ, ਸਾਹਮਣੇ ਹੋ ਕੇ ਬੈਠਾ, ਇੱਕ ਜਿਹੜਾ ਉਹ ਪਿੱਛੇ ਲੁੱਕ ਕੇ ਬੈਠਾ। ਦੋਵਾਂ ਦੇ ਵਿੱਚ ਅੰਤਰ ਕੀ ਹੈ? ਇੱਕ ਆਪਣਾ ਹੋਮਵਰਕ ਕੰਪਲੀਟ ਕਰਕੇ ਆਇਆ, ਤੇ ਜਿਹਨੇ ਆਪਣਾ ਹੋਮਵਰਕ ਕੰਪਲੀਟ ਕਰਕੇ ਬੈਠਾ ਨਾ, ਉਹ ਕਹਿੰਦਾ ਅੱਜ ਚੈੱਕ ਕਰ ਲੈ, ਹੁਣ ਚੈੱਕ ਕਰ ਲੈ, ਭਲਕੇ ਚੈੱਕ ਕਰ ਲੈ, ਮੈਨੂੰ ਪਰਵਾਹ ਹੀ ਕੋਈ ਨਹੀਂ। ਤੇ ਜਿਹਨੇ ਮੇਰੇ ਵਰਗੇ ਨੇ ਕੀਤਾ ਕੁਝ ਨਹੀਂ ਹੁੰਦਾ, ਉਹ ਕਹਿੰਦਾ ਦਿਨ ਲੰਘ ਹੀ ਜਾਏ, ਅੱਜ ਦਾ ਲੰਘ ਜਾਏ, ਨਾ ਹੀ ਵੇਖੇ, ਟੀਚਰ ਦੀ ਨਜ਼ਰ ਹੀ ਨਾ ਪਏ। ਤੇ ਜਦੋਂ ਅਸੀਂ ਮੌਤ ਤੋਂ ਡਰ ਰਹੇ ਹਾਂ ਨਾ, ਮੌਤ ਦਾ ਸਹਿਮ ਹੈ, ਤੇ ਉਹਦਾ ਕਿਤੇ ਨਾ ਕਿਤੇ ਕਾਰਨ ਹੀ ਇਹ ਹੈ ਵੀ ਜੋ ਕਰਨਾ ਸੀ ਉਹ ਕੀਤਾ ਹੀ ਨਹੀਂ, ਜੋ ਕੰਮ ਬਣਦਾ ਸੀ ਉਹ ਨਹੀਂ ਕੀਤਾ, ਤਾਂ ਕਰਕੇ ਮੌਤ ਦਾ ਸਹਿਮ ਹੈ। ਭਵਰ ਗਏ ਬਗ ਬੈਠੇ ਜਾਏ। ਮਹਾਰਾਜ ਕਹਿੰਦੇ ਕਾਲੇ ਚਲੇ ਗਏ, ਚਿੱਟੇ ਆ ਕੇ ਬੈਠ ਗਏ। ਕਾਚੈ ਕਰਵੈ ਰਹਿ ਨਾ ਪਾਣੀ। ਮਹਾਰਾਜ ਕਹਿੰਦੇ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲੈ, ਕੱਚੇ ਘੜੇ ਦੇ ਵਿੱਚ ਪਾਣੀ ਨਹੀਂ ਟਿਕਦਾ, ਤੇ ਹੌਲੀ ਹੌਲੀ ਸਿਮ ਜਾਂਦਾ ਹੈ, ਪਤਾ ਹੀ ਨਹੀਂ ਲੱਗਦਾ ਕਿੱਥੇ ਗਿਆ, ਪਰ ਉਹ ਖਤਮ ਹੋ ਜਾਂਦਾ ਹੈ। ਹੰਸ ਚਲਿਆ ਕਾਇਆ ਕੁਮਲਾਨੀ। ਜਿਸ ਦਿਨ ਹੰਸ ਨੇ ਉਡਾਰੀ ਮਾਰ ਦਿੱਤੀ, ਇਹ ਕਾਇਆ ਨੇ ਖਾਕ ਹੋ ਜਾਣਾ, ਖਤਮ, ਕੁਮਲਾ ਜਾਣੀ ਹੈ। ਅੱਜ ਖਿੜੀ ਹੋਈ ਹੈ, ਹੌਲੀ ਹੌਲੀ ਇਹ ਕਾਇਆ ਖਤਮ ਹੋ ਜਾਏਗੀ। ਮਹਾਰਾਜ ਕਹਿੰਦੇ ਇਹ ਡਰ ਹੈ ਮੈਨੂੰ ਇਸ ਗੱਲ ਦਾ ਵੀ ਸਾਹ ਮੁੱਕਦੇ ਜਾ ਰਹੇ ਨੇ, ਜ਼ਿੰਦਗੀ ਖਤਮ ਹੁੰਦੀ ਜਾ ਰਹੀ ਹੈ, ਤੇ ਜਦੋਂ ਮੈਂ ਨਿਚੋੜ ਕੱਢ ਕੇ ਵੇਖਦਾ ਵੀ ਹੈ ਕੀ, ਪੱਲੇ ਕੀ ਹੈ, ਤੇ ਕੁਝ ਵੀ ਨਹੀਂ ਹੈ। ਇੱਕ ਹੋਰ ਬੜਾ ਪਿਆਰਾ ਬਚਨ ਚਲੋ ਇਸ ਵਿਸ਼ੇ ਦੇ ਨਾਲ ਜੋੜ ਲਈਏ। ਕੀਚਰ ਆਟਾ ਗਿਰ ਪਰਿਆ, ਕਿਛੂ ਨ ਆਇਓ ਹਾਥ, ਪੀਸਤ ਪੀਸਤ ਚਾਬਿਆ, ਸੋਈ ਨਿਭਿਆ ਸਾਥ। ਬੜਾ ਪਿਆਰਾ ਕਨਸੈਪਟ Gurbani ਦਾ। ਮਹਾਰਾਜ ਕਹਿੰਦੇ ਉਦਾਹਰਣ ਦਿੱਤੀ ਸਤਿਗੁਰੂ ਨੇ ਵੀ ਆਟਾ ਪੀਹਣ ਦੇ ਵਾਸਤੇ ਦਾਣੇ ਲਏ ਤੇ ਦਾਣੇ ਲੈ ਕੇ ਕੋਈ ਮੁਟਿਆਰ ਦਾਣੇ ਪੀਹ ਕੇ ਵਾਪਸ ਆ ਰਹੀ ਸੀ, ਤੇ ਅਚਾਨਕ ਗਲੀ ਦੇ ਵਿੱਚੋਂ ਨਿਕਲਣਾ ਹੋਇਆ, ਚਿੱਕੜ ਦੇ ਵਿੱਚੋਂ ਨਿਕਲਣਾ ਹੋਇਆ, ਤੇ ਉਹ ਆਟਾ ਡਿੱਗ ਪਿਆ, ਸਾਰਾ ਡਿੱਗ ਪਿਆ।
ਤੇ ਉਹ ਕਹਿੰਦੇ ਵੀ ਪੱਲੇ ਤੇ ਕੁਝ ਵੀ ਨਹੀਂ ਪਿਆ। ਕਹਿੰਦੇ ਹਾਂ, ਜਿੱਥੇ ਪੱਲੇ ਪਿਆ, ਜਦੋਂ ਬੁੱਕ ਭਰ ਕੇ ਚੱਕੀ ਦੇ ਵਿੱਚ ਪਾਣੀ ਦਾਣਿਆਂ ਦੀ ਤੇ ਥੋੜ੍ਹੇ ਜਿਹੇ ਬੁੱਕ ਭਰ ਕੇ ਮੂੰਹ 'ਚ ਵੀ ਪਾ ਲੈਣੇ, ਤੇ ਜਿਹੜਾ ਪੀਂਦਿਆਂ ਪੀਂਦਿਆਂ ਮੂੰਹ ਦੇ ਵਿੱਚ ਪਾ ਲਏ ਉਹੀ ਨਿਭਿਆ, ਬਾਕੀ ਕੁਝ ਨਹੀਂ ਪੱਲੇ ਪਿਆ। ਬਸ ਮਹਾਰਾਜ ਕਹਿੰਦੇ ਜਿਹੜੀ ਜ਼ਿੰਦਗੀ ਜਿਉਂਦਿਆਂ ਜਿਉਂਦਿਆਂ ਪੱਲੇ ਸਿਮਰਨ ਕਰ ਲਿਆ ਕੰਮ ਕਰਦਿਆਂ ਕਰਦਿਆਂ, ਨਹੀਂ ਤੇ ਤੁਸੀਂ ਸੋਚੋ ਵੀ ਕੰਮ ਛੱਡ ਕੇ ਸਿਮਰਨ ਕਰਾਂਗੇ, ਕੰਮ ਛੱਡ ਕੇ ਇਕੱਲੇ ਬਹਿ ਕੇ ਕਿਤੇ ਸਮਾਂ ਕੱਢਾਂਗੇ ਫਿਰ ਕਿਤੇ ਮਿਲੇਗਾ, ਇਹ ਨਹੀਂ ਮਿਲਣਾ। ਕੰਮ ਕਰਦਿਆਂ ਕਰਦਿਆਂ ਜਿੰਨਾ ਕੁ ਮੌਕਾ ਮਿਲਿਆ ਉਨਾ ਕੁ ਚੇਤਾ ਕਰ ਲਓ, ਇਹੀ ਹੋ ਜਾਏਗਾ, ਨਹੀਂ ਤੇ ਵੇਲ ਕਿਸੇ ਨੂੰ ਨਹੀਂ ਮਿਲੀ। ਖੈਰ, ਆਪਾਂ ਜਿਹੜਾ ਜ਼ਿਕਰ ਕਰ ਰਹੇ ਹਰ ਜੂ ਰਾਖ ਲਿਓ ਪਤ ਮੇਰੀ, ਤੇ ਉਹਦੇ ਨਾਲ ਅਸੀਂ ਭਗਤ ਕਬੀਰ ਸਾਹਿਬ ਜੀ ਦਾ ਸ਼ਬਦ ਜੋੜਿਆ। ਭਗਤ ਕਬੀਰ ਸਾਹਿਬ ਜੀ ਵੀ ਕਹਿੰਦੇ ਵੀ ਡਰ ਲੱਗਦਾ, ਕੀਤਾ ਕੁਝ ਨਹੀਂ। ਇੱਥੇ ਵੀ ਉਹੀ ਬਖਸ਼ਿਸ਼ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਸਤਿਗੁਰੂ ਜੀ ਮੌਤ ਦਾ ਬੜਾ ਡਰ ਹੈ, ਕੀ ਬਣੇਗਾ। ਇਸੇ ਕਰਕੇ ਇਹ ਸਹਿਮ ਮੁੱਕ ਜੇ, ਇਹ ਡਰ ਮੁੱਕ ਜੇ। ਅੱਛਾ, ਮੈਂ ਇੱਕ ਵਿਦਵਾਨ ਦੀ ਗੱਲ ਸੁਣਿਆ ਨਾ, ਬੜੀ ਕਮਾਲ ਦੀ ਗੱਲ ਆਖੀ। ਉਹ ਕਹਿੰਦੇ ਮੌਤ ਦਾ ਡਰ ਸਾਨੂੰ ਜਿੱਥੇ ਆਪਣਾ ਹੈ ਉੱਥੇ ਆਪਣਿਆਂ ਦਾ ਵੀ ਹੈ। ਆਮ ਤੌਰ ਤੇ ਬੜੀ ਵਾਰ ਨਾ ਲਫ਼ਜ਼ਾਂ ਦਾ ਹੇਰ ਫੇਰ ਹੁੰਦਾ ਹੈ ਵੀ ਅਸੀਂ ਇਨਸਾਨ ਆ, ਅਸੀਂ ਥੋੜ੍ਹੇ ਜਿਹੇ ਚਲਾਕ ਬਿਰਤੀ ਦੇ ਹਾਂ, ਤੇ ਅਸੀਂ ਲਫ਼ਜ਼ਾਂ ਦੇ ਹੇਰ ਫੇਰ ਦੇ ਨਾਲ ਗੱਲ ਉਹੀ ਕਰਨੀ ਹੁੰਦੀ ਹੈ, ਪਰ ਕਈ ਵਾਰ ਅਸੀਂ ਲਫ਼ਜ਼ ਬਦਲ ਦਿੰਦੇ ਹਾਂ, ਲਫ਼ਜ਼ਾਂ ਦਾ ਰੂਪ ਬਦਲ ਦਿੰਦੇ ਹਾਂ। ਉਹਨਾਂ ਗੱਲ ਕੀਤੀ, ਉਹ ਕਹਿੰਦੇ ਵੀ ਕਿਸੇ ਦੇ ਘਰ ਦੇ ਵਿੱਚ ਬੱਚੇ ਦਾ ਜਨਮ ਹੋਇਆ, ਲੋਕ ਵਧਾਈਆਂ ਦੇਣ ਦੇ ਵਾਸਤੇ ਗਏ, ਬੱਚਾ ਤੰਦਰੁਸਤ ਹੈ, ਡਾਕਟਰਸ ਨੇ ਵੀ ਕਿਹਾ ਵੀ ਨਹੀਂ ਬਹੁਤ ਵਧੀਆ, ਕੋਈ ਦਿੱਕਤ ਨਹੀਂ ਹੈ ਬੱਚੇ ਨੂੰ। ਅਗਲੇ ਗਏ, ਉਹਨਾਂ ਜਿੱਥੇ ਵਧਾਈਆਂ ਦਿੱਤੀਆਂ ਨਾ, ਉੱਥੇ ਗੱਲ ਆਖੀ ਰੱਬ ਇਹਦੀ ਲੰਮੀ ਉਮਰ ਕਰੇ। ਹੁਣ ਉਹਦਾ ਮਤਲਬ ਕੀ ਹੈ ਵੀ ਲਫ਼ਜ਼ ਹੀ ਬਦਲੇ ਨੇ, ਮਤਲਬ ਤੇ ਇਹੀ ਹੈ ਵੀ ਇਹਨੂੰ ਮੌਤ ਛੇਤੀ ਨਾ ਆਵੇ। ਇਹਦਾ ਮਤਲਬ ਡਰ ਉੱਥੇ ਵੀ ਹੈ। ਹਜੇ ਜਨਮ ਹੋਇਆ, ਹਜੇ ਜਨਮ ਦੀਆਂ ਵਧਾਈਆਂ ਦੇਣ ਦੇ ਵਾਸਤੇ ਆਏ ਆ, ਪਰ ਕਿਤੇ ਨਾ ਕਿਤੇ ਬੰਦੇ ਦੇ ਅੰਦਰ ਸਹਿਮ ਬੈਠਿਆ ਹੋਇਆ ਹੈ, ਮੌਤ ਨਾ ਆ ਜਾਏ। ਅੱਛਾ, ਇਹ ਵੀ ਸਤਿਗੁਰੂ ਨੇ ਨਾ ਦੋ ਪੱਖ ਤੋਂ ਬਿਆਨ ਕੀਤਾ ਹੈ। ਇੱਕ ਪਾਸੇ ਮਹਾਰਾਜ ਕਹਿੰਦੇ ਮੌਤ ਤੋਂ ਡਰ, ਤੇ ਇੱਕ ਪਾਸੇ ਮਹਾਰਾਜ ਕਹਿੰਦੇ ਮੌਤ ਦੀ ਪਰਵਾਹ ਨਹੀਂ ਕਰਨੀ।
ਇਹ ਦੋਵੇਂ ਪੱਖ ਬਾਣੀ ਦੇ ਨੇ। ਜਦੋਂ ਮਹਾਰਾਜ ਨੇ ਕਿਹਾ ਵੀ ਤੂੰ ਆਪਣਾ ਕੰਮ ਵੇਖ, ਜੋ ਤੂੰ ਕਰਨ ਦੇ ਵਾਸਤੇ ਆਇਆ ਉਹ ਨਹੀਂ ਕੀਤਾ ਤੇ ਤੂੰ ਡਰ, ਤੇ ਜੇ ਕਿਤੇ ਮੌਤ ਸਾਹਮਣੇ ਆ ਗਈ ਤੇ ਉਹਦੀਆਂ ਅੱਖਾਂ 'ਚ ਅੱਖਾਂ ਪਾ ਕੇ ਫਿਰ ਘਬਰਾਉਣਾ ਨਹੀਂ। ਤੇ ਉੱਥੇ ਭਗਤ ਕਬੀਰ ਸਾਹਿਬ ਕਹਿੰਦੇ ਵੀ ਮਰਨੇ ਤੇ ਕਿਆ ਡਰਪਨਾ ਜਬ ਹਾਥ ਸੰਦੋਰਾ ਲੀਨ, ਫਿਰ ਕਾਹਦੀ ਪਰਵਾਹ। ਸਾਹਿਬ ਕਹਿੰਦੇ ਜਮ ਕੋ ਤਰਾਸ ਭਇਓ ਉਰ ਅੰਦਰ, ਮੌਤ ਦਾ ਡਰ ਹੈ ਅੰਦਰ, ਤਾਂ ਕਰਕੇ ਮੌਤ ਦਾ ਡਰ ਖਤਮ ਹੋ ਜੇ। ਸ਼ਰਨ ਗਹੀ ਕਿਰਪਾ ਨਿਧ ਤੇਰੀ, ਕਿਰਪਾ ਨਿਧ ਕਿਰਪਾ ਦੇ ਘਰ ਸਤਿਗੁਰੂ, ਤਾਂ ਕਰਕੇ ਤੇਰੀ ਸ਼ਰਨ ਦੇ ਵਿੱਚ ਆਇਆ, ਇਹ ਡਰ ਖਤਮ ਹੋ ਜੇ ਅੰਦਰੋਂ। ਉਹ ਗੱਲ ਅੱਗੇ ਜਾ ਕੇ ਗੱਲ ਕਲੀਅਰ ਸ਼ਬਦ ਦੇ ਵਿੱਚ ਨਾ ਕੀਤੀ ਹੈ ਸਤਿਗੁਰੂ ਨੇ। ਮਹਾ ਪਤਿਤ ਮੁਗਧ ਲੋਭੀ ਫੁਨ ਕਰਤ ਪਾਪ ਅਬ ਹਾਰਾ। ਇਹ ਹੈ ਅਸਲ ਤਸਵੀਰ। ਡਰ ਮੈਨੂੰ ਇਸ ਕਰਕੇ ਹੈ, ਮੈਂ ਹਾਂ ਮਹਾ ਪਤਿਤ, ਮੈਂ ਹਾਂ ਮੂਰਖ, ਮੈਂ ਹਾਂ ਲੋਭੀ, ਤੇ ਸਤਿਗੁਰੂ ਪਾਪ ਕਰ ਕਰਕੇ ਹਾਰ ਗਿਆ, ਤੋਬਾ ਕਰ ਲਈ। ਅਸੀਂ ਪਿਛਲੀ ਵਾਰ ਸ਼ਬਦ ਵਿਚਾਰਿਆ ਸੀ, ਉਦੋਂ ਵੀ ਅਸੀਂ ਇਹ ਜ਼ਿਕਰ ਕੀਤਾ ਸੀ, ਇਹ ਮੰਨਣਾ ਵੀ ਬਹੁਤ ਔਖਾ ਹੈ, ਇਹ ਸਵੀਕਾਰ ਕਰਨਾ ਕਿ ਮੈਂ ਬੜੇ ਪਾਪ ਕੀਤੇ ਨੇ, ਮੈਂ ਬੜੇ ਗੁਨਾਹ ਕੀਤੇ ਨੇ, ਅਸੀਂ ਨਹੀਂ ਮੰਨਦੇ। ਭੈ ਮਰਬੇ ਕੋ ਬਿਸਰਤ ਨਾ ਹਨ, ਮਰਨ ਦਾ ਡਰ ਤੇ ਖਤਮ ਹੀ ਨਹੀਂ ਹੋ ਰਿਹਾ ਹੁਣ, ਮੌਤ ਦਾ ਡਰ ਖਤਮ ਨਹੀਂ ਹੋ ਰਿਹਾ ਮੇਰੇ ਅੰਦਰੋਂ। ਤੈ ਚਿੰਤਾ ਤਨ ਜਾਰਾ, ਇਸੇ ਚਿੰਤਾ ਨੇ ਮੇਰੇ ਤਨ ਨੂੰ ਝੋਰ ਕੇ ਰੱਖ ਦਿੱਤਾ। ਪਾਪ ਕਰਦਾ ਰਿਹਾ, ਬੁਰਾਈ ਕਰਦਾ ਰਿਹਾ, ਸਭ ਕੁਝ ਕਰਦਾ ਰਿਹਾ, ਤੇ ਹੁਣ ਜੋ ਕੁਝ ਪਾਪ ਦੇ ਕਰਮ ਕੀਤੇ ਨੇ, ਪਾਪ ਕਰਨ ਲੱਗਿਆ ਨਹੀਂ, ਹੁਣ ਜਦੋਂ ਰਿਜ਼ਲਟ ਨਿਕਲ ਕੇ ਸਾਹਮਣੇ ਆ ਰਿਹਾ, ਤੇ ਹੁਣ ਇਹ ਡਰ ਮੇਰੇ ਅੰਦਰ ਹੈ, ਇਹ ਸਹਿਮ ਮੇਰੇ ਅੰਦਰ ਹੈ, ਹੁਣ ਕੀ ਬਣੇਗਾ? ਹੁਣ ਉਹ ਮੌਤ ਦਾ ਡਰ ਮੇਰੇ ਅੰਦਰ ਬਣਿਆ ਬੈਠਾ। ਭੈ ਮਰਬੇ ਕੋ ਬਿਸਰਤ ਨਾਹਨ, ਤਹ ਚਿੰਤਾ ਤਨ ਜਾਰਾ। ਕੀਏ ਉਪਾਉ ਮੁਕਤ ਕੈ ਕਾਰਨ, ਦਹਿ ਦਿਸ ਕੋ ਉਠ ਧਾਇਆ। ਇਹਨਾਂ ਤੋਂ ਮੁਕਤੀ ਦੇ ਬੜੇ ਉਪਾਅ ਕੀਤੇ, ਆਜ਼ਾਦ ਹੋਣ ਦੇ, ਜਿਹੜੇ ਮੈਂ ਪਾਪ ਕੀਤੇ ਨੇ, ਜੋ ਮੈਂ ਕੀਤਾ, ਇਹਨਾਂ ਤੋਂ ਮੁਕਤ ਹੋਣ ਦੇ ਬੜੇ ਹੀਲੇ ਕੀਤੇ।
ਪਰ ਆਜ਼ਾਦ ਨਹੀਂ ਹੋ ਪਾ ਰਿਹਾ। ਘਟ ਹੀ ਭੀਤਰ ਬਸੈ ਨਿਰੰਜਨ, ਤਾ ਕੋ ਮਰਮ ਨਾ ਪਾਇਆ। ਜਿਹੜਾ ਅੰਦਰ ਰੱਬ ਵਸ ਰਿਹਾ ਸੀ, ਉਹਦੇ ਨਾਲ ਸੰਬੰਧ ਨਹੀਂ ਜੋੜਿਆ, ਉਹਦੀ ਮਹਿਮਾ ਨੂੰ ਨਹੀਂ ਸਮਝ ਪਾਇਆ। ਅੱਗੇ ਮੈਂ ਤਾਂ ਕਰਕੇ ਇਹਨਾਂ ਦੇ ਅਰਥ ਸੰਖੇਪ ਕੀਤੇ, ਜਿਹੜੀ ਗੱਲ ਅਸਲੀ ਸਮਝਣ ਵਾਲੀ ਉਹਦੇ ਉੱਪਰ ਥੋੜ੍ਹਾ ਜਿਹਾ ਜ਼ੋਰ ਦੇ ਕੇ ਸਮੇਂ ਸਿਰ ਸਮਾਪਤੀ ਕਰਾਂਗੇ। ਡਰ ਇਸ ਗੱਲ ਦਾ ਹੈ, ਨਾਹਿਨ ਗੁਣ ਨਾਹਿਨ ਕਛ ਜਪ ਤਪ। ਜੇ ਮੌਤ ਵੀ ਆਵੇ ਤੇ ਮੇਰੇ ਪੱਲੇ ਮੈਂ ਭਗਤੀ ਕੀਤੀ ਹੋਵੇ, ਮੈਂ ਜਪ ਤਪ ਕੀਤਾ ਹੋਵੇ, ਤੇ ਮੌਤ ਦੀ ਪਰਵਾਹ ਹੀ ਕੋਈ ਨਹੀਂ, ਕਿਉਂਕਿ ਮੈਂ ਆਪਣੇ ਜੀਵਨ ਨੂੰ ਸਵਾਰ ਲਿਆ, ਮੈਂ ਆਪਣੇ ਜੀਵਨ ਨੂੰ ਉੱਤਮ ਬਣਾ ਲਿਆ। ਤੇ ਜੋ ਮੇਰੇ ਪੱਲੇ ਹੋਣਾ ਚਾਹੀਦਾ ਸੀ ਉਹ ਮੇਰੇ ਪੱਲੇ ਨਹੀਂ ਹੈ। ਮੇਰੇ ਕੋਲ ਇਨਵੈਸਟਮੈਂਟ ਕੁਝ ਵੀ ਨਹੀਂ ਹੈ, ਜੇ ਦੇਣ ਦੇ ਵਾਸਤੇ ਕੁਝ ਵੀ ਨਹੀਂ ਹੈ। ਇਸ ਗੱਲ ਦਾ ਡਰ ਹੈ। ਹਜ਼ੂਰ ਦੀ ਬਾਣੀ ਦਾ ਇੱਕ ਬਚਨ ਹੈ, ਸਾਹਿਬ ਕਹਿੰਦੇ ਮਹਾਰਾਜ ਤੇਰੀ ਤੇ ਮੇਰੀ ਵਿਗੜੀ, ਤੇ ਵਿਗੜੀ ਇਸ ਕਰਕੇ ਵੀ ਮੈਂ ਤੇਰੀ ਗੱਲ ਨੂੰ ਨਹੀਂ ਮੰਨਿਆ, ਮੈਂ ਅਭਿਮਾਨ ਦੇ ਵਿੱਚ ਪੈ ਕੇ, ਅਹੰਕਾਰ ਦੇ ਵਿੱਚ ਪੈ ਕੇ ਤੇਰੇ ਰਾਹ ਤੋਂ ਥਿੜਕ ਗਿਆ, ਪਰ ਰਸਤੇ ਤੋਂ ਥਿੜਕਣ ਤੋਂ ਬਾਅਦ ਤੇਰੇ ਚਰਨਾਂ 'ਚ ਅਰਦਾਸ ਹੈ। ਅਰਜ਼ੋਈ ਇਹ ਹੈ ਸਤਿਗੁਰੂ, ਮੈਨੂੰ ਇਹ ਅਹਿਸਾਸ ਹੋਇਆ ਵੀ ਮੈਂ ਆਪਣੇ ਜੀਵਨ ਦੇ ਵਿੱਚ ਮਾੜੇ ਕਰਮ ਕੀਤੇ, ਮੈਂ ਆਪਣਾ ਸੁਭਾਅ ਨਹੀਂ ਚੰਗਾ ਬਣਾਇਆ। ਸੀਲ ਧਰਮ ਜਪ ਭਗਤ ਨਾ ਕੀਨੀ। ਸੀਲ ਦਾ ਅਰਥ ਹੈ ਚੰਗਾ ਸੁਭਾਅ, ਜਪ ਭਗਤ ਨਾ ਕੀਨੀ, ਨਾ ਭਗਤੀ ਕੀਤੀ ਨਾ ਚੰਗਾ ਸੁਭਾਅ ਬਣਾਇਆ। ਹਉ ਅਭਿਮਾਨ ਟੇਢ ਪਗਰੀ, ਅਭਿਮਾਨ ਦੇ ਵਿੱਚ ਪੈ ਕੇ, ਅਹੰਕਾਰ ਦੇ ਵਿੱਚ ਪੈ ਕੇ ਜਾਣਦਿਆਂ ਹੋਇਆਂ ਵੀ ਟੇਢੇ ਰਾਹ ਤੇ ਤੁਰਿਆ। ਪਤਾ ਸੀ ਮੈਨੂੰ, ਪਰ ਮੇਰਾ ਅਹੰਕਾਰ, ਮੇਰਾ ਅਭਿਮਾਨ ਮੈਨੂੰ ਟੇਢੇ ਰਾਹ ਤੇ ਲੈ ਕੇ ਗਿਆ। ਅਮਰ ਜਾਨ ਸੰਚੀ ਏ ਕਾਇਆ, ਇਹ ਮਿੱਥਿਆ ਕਾਚੀ ਗਗਰੀ, ਜਿਨੈ ਨਿਵਾਜ ਸਾਜ ਹਮ ਕੀਏ, ਤਿਸੈ ਵਿਸਾਰ ਅਵਰ ਲਗਰੀ। ਮਹਾਰਾਜ ਜਿਸ ਰੱਬ ਨੇ ਬਣਾਇਆ ਸੀ ਉਹਦਾ ਮੈਂ ਖਿਆਲ ਨਹੀਂ ਕੀਤਾ। ਇਹਨੂੰ ਸਤਿਗੁਰੂ ਕਹਿੰਦੇ ਨਾਹਿਨ ਗੁਣ ਨਾਹਿਨ ਕਛ ਜਪ ਤਪ, ਕੌਣ ਕਰਮ ਅਬ ਕੀਜੈ। ਹੁਣ ਕੀ ਕਰਾਂ?
ਤੇ ਦੋ ਬਚਨ ਸਤਿਗੁਰੂ ਦੀ ਬਾਣੀ ਦੇ ਵਿੱਚੋਂ ਹੋਰ ਨਾਲ ਜੋੜੀਏ। ਉੱਥੇ ਸਤਿਗੁਰੂ ਨੇ ਜ਼ਿਕਰ ਕੀਤਾ, ਸਤਿਗੁਰੂ ਦੀ ਬਾਣੀ ਕਹਿੰਦੀ, ਬੇੜਾ ਬੰਧ ਨਾ ਸਕਿਓ ਬੰਧਨ ਕੀ ਬੇਲਾ, ਭਰ ਸਰਵਰ ਜਬ ਉਛਲੈ ਤਬ ਤਰਨ ਦੁਹੇਲਾ। ਜਦੋਂ ਸਮਾਂ ਸੀ ਉਦੋਂ ਬੇੜਾ ਬੰਨਿਆ ਕੋਈ ਨਹੀਂ, ਹੁਣ ਛੱਲਾਂ ਆ ਗਈਆਂ ਚਾਰੇ ਪਾਸੇ। ਤੇ ਕਹਿੰਦੇ ਕਾਹਦਾ ਬੇੜਾ, ਕਿਹੜਾ ਬੇੜਾ? ਤੇ ਗੁਰੂ ਨਾਨਕ ਸਾਹਿਬ ਜੀ ਨੇ, ਬਾਬਾ ਫਰੀਦ ਸਾਹਿਬ ਦਾ ਇਹ ਬਚਨ ਹੈ, ਬੇੜਾ ਬੰਧ ਨਾ ਸਕਿਓ ਬੰਧਨ ਕੀ ਵੇਲਾ, ਭਰ ਸਰਵਰ ਤਬ ਉਛਲੈ ਤਬ ਤਰ ਜਬ ਤਰਨ ਦੁਹੇਲਾ। ਤੇ ਗੁਰੂ ਨਾਨਕ ਸਾਹਿਬ ਜੀ ਨੇ ਇਸ ਗੱਲ ਨੂੰ ਕਲੀਅਰ ਕੀਤਾ, ਜਪ ਤਪ ਕਾ ਬੰਦ ਬੇੜਲਾ, ਇਤ ਲੰਘੈ ਵਹੀਲਾ, ਨਾ ਸਰਵਰ ਨਾ ਉਛਲੈ ਐਸਾ ਪੰਥ ਸੁਹੇਲਾ। ਜੇ ਕਿਤੇ ਸਮੇਂ ਸਿਰ ਰਹਿੰਦਿਆਂ ਭਗਤੀ ਕੀਤੀ ਹੁੰਦੀ, ਵੇਲੇ ਸਿਰ ਰਹਿੰਦਿਆਂ ਗੁਣਾਂ ਦੀ ਕਮਾਈ ਕੀਤੀ ਹੁੰਦੀ, ਤੇ ਜ਼ਿੰਦਗੀ ਦਾ ਰਾਹ ਬੜਾ ਸੌਖਾ ਹੋ ਜਾਣਾ ਸੀ। ਜ਼ਿੰਦਗੀ ਦਾ ਰਾਹ ਬੜਾ ਪੱਧਰਾ ਪੱਧਰਾ ਹੋ ਜਾਣਾ ਸੀ। ਹੁਣ ਤੇ ਚਾਰੇ ਪਾਸਿਆਂ ਤੋਂ ਘਿਰਿਆ ਪਿਆ ਨਾ। ਜੇ ਕਿਤੇ ਸਮੇਂ ਸਿਰ ਭਗਤੀ ਇਬਾਦਤ ਕੀਤੀ ਹੁੰਦੀ ਤੇ ਇਹ ਹਾਲਾਤ ਨਹੀਂ ਸਨ ਬਣਦੇ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਨੇ ਬਖਸ਼ਿਸ਼ ਕੀਤੀ, ਨਾਹਿਨ ਗੁਣ ਨਾਹਿਨ ਕਛ ਜਪ ਤਪ ਕੌਣ ਉਪਾਵ ਅਬ ਕੀਜੈ, ਨਾਨਕ ਹਾਰ ਪਰਿਓ ਸਰਣਾਗਤ। ਹਾਰ ਕੇ ਥੱਕ ਕੇ ਸਾਰੇ ਸਹਾਰੇ ਛੱਡ ਕੇ ਤੇਰੇ ਸ਼ਰਨ ਦੇ ਵਿੱਚ ਆਇਆ ਤੇ ਇੱਕ ਦਾਤ ਤੇਰੀ ਸ਼ਰਨ ਦੇ ਵਿੱਚੋਂ ਮੰਗਦਾ, ਅਭੈ ਦਾਨ ਪ੍ਰਭ ਦੀਜੈ। ਅਭੈ ਦਾ ਅਰਥ ਹੈ ਨਿਰਭੈਤਾ, ਮੌਤ ਦਾ ਡਰ ਖਤਮ ਹੋ ਜੇ, ਮੌਤ ਦਾ ਸਹਿਮ ਖਤਮ ਹੋ ਜੇ, ਇਦਾਂ ਦੀ ਦਾਤ ਮੈਨੂੰ ਬਖਸ਼ਿਸ਼ ਕਰ। ਸਾਰੇ ਹੀਲੇ ਛੱਡ ਕੇ, ਬਥੇਰੇ ਹੀਲੇ ਕਰਕੇ ਵੇਖੇ, ਬਥੇਰਾ ਉਦਮ ਉਪਰਾਲਾ ਬੜਾ ਕੁਝ ਕਰਕੇ ਵੇਖਿਆ, ਕਿਤੋਂ ਕੁਝ ਨਹੀਂ ਲੱਭਿਆ। ਤੇ ਸਭ ਤੋਂ ਪਹਿਲੀ ਗੱਲ ਮੈਂ ਇਹ ਸਵੀਕਾਰ ਕਰਕੇ ਤੇਰੇ ਦਰ ਤੇ ਆਇਆ ਕਿ ਮੈਂ ਅਵਗੁਣ ਬੜੇ ਕੀਤੇ, ਮੈਂ ਪਾਪੀ ਬੜਾ, ਮੈਂ ਗੁਨਾਹ ਬੜੇ ਕੀਤੇ। ਔਰ ਇਹ ਸਤਿਗੁਰੂ ਦਾ ਬੜਾ ਕਮਾਲ ਦਾ ਸੁਭਾਅ ਹੈ। ਗੁਰੂ ਕਿਰਪਾ ਕਰੇ, ਜਿਸ ਦਿਨ ਗੁਰੂ ਦੇ ਸਾਹਮਣੇ ਆ ਕੇ ਆਪਣੇ ਆਪ ਨੂੰ ਸਵੀਕਾਰ ਕਰ ਲਿਆ ਨਾ, ਉਸ ਦਿਨ ਗੁਰੂ ਪਿੱਛੇ ਮੁੜ ਕੇ ਨਹੀਂ ਦੇਖਦਾ। ਬੇਅੰਤ ਉਦਾਹਰਣਾਂ ਇਤਿਹਾਸ ਦੇ ਵਿੱਚੋਂ ਸਾਡੇ ਸਾਹਮਣੇ ਖੜੀਆਂ ਨੇ। ਇੱਥੇ ਤੇ ਏਡੇ ਵੱਡੇ ਵੱਡੇ ਗੁਨਾਹ ਕਰਨ ਵਾਲੇ, ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੂੰ ਸ਼ਹੀਦ ਕਰਨ ਵਾਲਾ ਵੀ ਜਹਾਂਗੀਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਾਹਮਣੇ ਆਇਆ ਤੇ ਮਹਾਰਾਜ ਨੇ ਪਿੱਛੇ ਥੋੜੀ ਵੇਖਿਆ ਤੂੰ ਕੀ ਕੀਤਾ। ਮਹਾਰਾਜ ਕਹਿੰਦੇ ਪਹਿਲੀ ਗੱਲ ਸਵੀਕਾਰ ਕਰਨਾ ਆ ਜੇ, ਅਸੀਂ ਗਲਤ ਆ ਮਹਾਰਾਜ, ਤੇਰੇ ਚਰਨਾਂ 'ਚ ਅਰਦਾਸ ਕਰਕੇ ਅੱਗੇ ਤੋਂ ਤੋਬਾ ਕਰਨੇ ਆ, ਨਹੀਂ ਕਰਦੇ।
ਔਰ ਇਹ ਚੀਜ਼ਾਂ ਅਸੀਂ ਕੇਵਲ ਸਤਿਗੁਰੂ ਦੇ ਸਾਹਮਣੇ ਰੱਖੀਏ, ਦੁਨੀਆ ਦੇ ਸਾਹਮਣੇ ਦੱਸਣ ਦੀ ਲੋੜ ਨਹੀਂ ਮੈਂ ਕੌਣ ਆ। ਇਹ ਬਚਨ ਜੇ ਅਸੀਂ ਪਾਪੀ ਆ, ਅਸੀਂ ਮੰਦ ਕਰਮੀ ਆ, ਅਸੀਂ ਆਪਣੀਆਂ ਭੁੱਲਾਂ ਬਖਸ਼ਾਣੀਆਂ ਨੇ, ਅਸੀਂ ਤੇਰਾ ਸ਼ੁਕਰ ਕਰਨਾ ਨਾ, ਤੇ ਕੇਵਲ ਸਤਿਗੁਰੂ ਦੇ ਸਾਹਮਣੇ ਕਰੀਏ। ਦੁਨੀਆ ਤਮਾਸ਼ਾ ਬਣਾਏਗੀ, ਦੁਨੀਆ ਕੰਨ ਰਸ ਬਣਾਏਗੀ, ਸਤਿਗੁਰੂ ਨਾ ਤਮਾਸ਼ਾ ਬਣਾਉਂਦੇ, ਨਾ ਕੰਨ ਰਸ ਬਣਾਉਂਦੇ, ਉਹ ਸਿਰਫ ਹੱਲ ਦੱਸਦੇ ਨੇ। ਇਹ ਅਸੀਂ ਆਪਣੀ ਜ਼ਿੰਦਗੀ ਦਾ ਇੱਕ ਹੀਲਾ ਬਣਾ ਲਈਏ ਵੀ ਜੋ ਵੀ ਅਰਦਾਸ ਕਰਨੀ, ਸਤਿਗੁਰੂ ਦੀ ਬਾਣੀ ਦਾ ਬਚਨ ਕਹਿ ਕੇ ਮੈਂ ਸਮਾਪਤੀ ਕਰਾਂ। ਮੈਂ ਤਾਣ ਦੀਬਾਣ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ ਮੈਂ ਹੋਰ ਥਾਉ ਨਾਹੀ, ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਮੇਰਾ ਦੁੱਖ ਤੇ ਸੁੱਖ ਕੇਵਲ ਤੇਰੇ ਕੋਲ ਹੈ। ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ, ਸਾਨੂੰ ਇਹ ਜਜ਼ਬਾ ਆ ਜੇ, ਸਾਨੂੰ ਇਹ ਹੌਸਲਾ ਆ ਜੇ। ਇੱਕ ਮੈਂ ਬੇਨਤੀ ਕਰਨੀ ਸੀ, ਭਾਵੇਂ ਕਿ ਚਲੋ ਸੰਗਤ ਘੱਟ ਹੈ, ਪਰ ਤੁਹਾਡੇ ਤੱਕ ਬੇਨਤੀ ਪਹੁੰਚੀ, ਅੱਗੇ ਐਤਵਾਰ ਨੂੰ ਵੀ ਮੈਂ ਕੋਸ਼ਿਸ਼ ਕਰਾਂਗਾ। ਭਾਵੇਂ ਕਿ ਕੋਸ਼ਿਸ਼ ਕਰਿਆ ਕਰੋ ਵੀ ਅਰਦਾਸ ਜਦੋਂ ਆਪਣੀ ਕਰਨੀ ਖੁਦ ਕਰੋ ਤੇ ਜਿੰਨਾ ਹੋ ਸਕਦਾ ਇਕੱਲਿਆਂ 'ਚ ਕਰੋ, ਕਿਸੇ ਨੂੰ ਦੱਸਣ ਦੀ, ਦਿਖਾਵੇ ਦੀ ਲੋੜ ਜਿੰਨਾ ਹੋ ਸਕਦਾ ਉਹਨੂੰ ਘੱਟ ਕਰੋ। ਦੂਜੀ ਬੇਨਤੀ, ਜੇ ਕੋਈ ਅਰਦਾਸ ਕਿਸੇ ਦੇ ਨਾਂ ਦੀ ਹੋ ਵੀ ਰਹੀ ਹੈ ਨਾ, ਕੋਈ ਕਰਾ ਵੀ ਰਿਹਾ ਨਾ, ਤੇ ਪੁੱਛੋ ਨਾ ਜਾ ਕੇ ਉਹਨੂੰ। ਇਹ ਮੈਨੂੰ ਬੜਾ ਦੁੱਖ ਹੋਇਆ ਅੱਜ ਜਦੋਂ ਕਿਸੇ ਨੇ ਦੱਸਿਆ ਨਾ, ਕਹਿੰਦੇ ਗਿਆਨੀ ਜੀ ਅਰਦਾਸ ਕਰਾਈ ਦੀ, ਲੋਕ ਆ ਕੇ ਪੁੱਛਦੇ ਕੀ ਹੋਇਆ। ਉਹ ਸਿੱਖ ਦਾ ਤੇ ਗੁਰੂ ਦਾ ਰਿਸ਼ਤਾ ਹੈ, ਉਹ ਕਰਾਉਣ ਵਾਲਾ ਜਾਣੇ, ਗੁਰੂ ਜਾਣੇ। ਜਿਸ ਦਿਨ ਤੁਹਾਡੇ ਨਾਲ ਗੱਲ ਕੀਤੀ ਉਸ ਦਿਨ ਤੁਸੀਂ ਪੁੱਛੋ ਕੀ ਹੋਇਆ। ਕਿਸੇ ਦਾ ਕੰਮਕਾਰ ਢਿੱਲਾ, ਉਹ ਅਰਦਾਸ ਕਰਾ ਰਿਹਾ, ਉਹ ਗੁਰੂ ਦੇ ਚਰਨਾਂ 'ਚ, ਕਿਉਂਕਿ ਇਹ ਵੀ ਇੱਕ ਦਿਖਾਵਾ ਹੋ ਗਿਆ ਨਾ, ਜਦੋਂ ਸੰਗਤ 'ਚ ਨਾਂ ਲਿਆ ਤੇ ਕਈ, ਇਹ ਨਹੀਂ ਵੀ ਸਾਰੇ ਮਾੜੀ ਬਿਰਤੀ ਨਾਲ ਪੁੱਛਦੇ ਆ, ਕਈ ਚੰਗੇ ਸੁਭਾਅ ਦੇ ਨਾਲ ਹੀ ਪੁੱਛਦੇ, ਭਾਈ ਠੀਕ ਹੈ ਸਭ। ਕਿਸੇ ਨੇ ਤੰਦਰੁਸਤੀ ਦੀ ਅਰਦਾਸ ਕਰਾਈ ਤੇ ਉਹ ਆਪਣੇ ਹਿਸਾਬ ਦੇ ਨਾਲ ਕਈ ਵਾਰ ਚੰਗੀ ਬਿਰਤੀ ਦੇ ਨਾਲ ਵੀ ਪੁੱਛ ਲੈਂਦੇ ਆ। ਤੇ ਕੋਸ਼ਿਸ਼ ਕਰੋ ਨਾ, ਜਿਸ ਦਿਨ ਸਾਡੇ ਸਾਹਮਣੇ ਗੱਲ ਆਏਗੀ ਅਰਦਾਸ ਨੂੰ ਲੈ ਕੇ ਨਹੀਂ ਪੁੱਛਣਾ ਅਰਦਾਸ ਕਿਉਂ ਕਰਾਈ ਹੈ, ਨਹੀਂ, ਉਹ ਸਿੱਖ ਜਾਣੇ ਗੁਰੂ ਜਾਣੇ। ਤੇ ਮੈਂ ਤਾਂ ਕੋਸ਼ਿਸ਼ ਕਰੋ ਇਕੱਲਿਆਂ 'ਚ ਕਰੋ। ਇਹ ਚਲੋ ਅਰਦਾਸ ਤੇ ਇਹ ਇੱਕ ਪਿਓ ਪੁੱਤ ਦੀ ਗੱਲ ਹੈ ਨਾ, ਇਹ ਤੇ ਆਪਸੀ ਸਾਂਝ ਹੈ। ਇਹਨੂੰ ਅਸੀਂ ਇੱਕ ਡਰਾਮਾ ਜਿਹਾ ਬਣਾ ਕੇ ਜਦੋਂ ਤੱਕ ਨਾਂ ਨਹੀਂ ਲਿਆ ਜਾਂਦਾ ਕਿ ਅਰਦਾਸ ਨਹੀਂ ਸੁਣੀ ਜਾਂਦੀ। ਸੋ ਗੁਰੇਜ਼ ਕਰੀਏ ਇਹਨਾਂ ਗੱਲਾਂ ਤੋਂ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ। ਜੈਤਸਰੀ ਰਾਗ ਦਾ ਦੂਜਾ ਸ਼ਬਦ ਅੱਜ ਦੇ ਦੀਵਾਨਾਂ ਤੱਕ।